Punjabi Ekta channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੀਆਂ ਵੱਡੀਆਂ ਖਬਰਾਂ। ਪੰਜਾਬ 'ਚ ਨਸ਼ਿਆਂ ਨੂੰ ਖਤਮ ਕਰਨ ਲਈ ਪੰਜਾਬ ਸਰਕਾਰ ਦਾ ਵੱਡਾ ਕਦਮ, ਸ਼ੱਕੀ ਅਨਸਰਾਂ ਤੇ ਨਜ਼ਰ ਰੱਖਣ ਲਈ ਪੁਲਿਸ ਚੌਂਕੀਆਂ ਕੀਤੀਆਂ ਤਾਇਨਾਤ। ਪੰਜਾਬ ਦੇ ਮੰਤਰੀਆਂ, ਵਿਧਾਇਕਾਂ ਤੇ ਸੰਸਦ ਮੈਂਬਰਾਂ ਨੂੰ ਹਾਈ ਕਮਾਨ ਨੇ ਦਿੱਤੇ ਵੱਡੇ ਨਿਰਦੇਸ਼, ਸੀਐਮ bhagwant mann ਵੀ ਆਏ ਐਕਸ਼ਨ ਮੋਡ 'ਚ। ਐਨਜੀਟੀ ਦੀ ਸਖਤੀ ਤੋਂ ਬਾਅਦ ਪੰਜਾਬ ਸਰਕਾਰ ਆਈ ਹਰਕਤ 'ਚ, ਮੁੱਖ ਮੰਤਰੀ bhagwant mann ਨੇ ਖੁਦ ਲਈ ਜ਼ਿੰਮੇਵਾਰੀ। ਕੈਬਨਿਟ ਮੰਤਰੀ ਨੇ ਅਧਿਕਾਰੀਆਂ ਨੂੰ ਵਿਕਾਸ ਕਾਰਜਾਂ 'ਚ ਤੇਜ਼ੀ ਲਿਆਉਣ ਦੇ ਦਿੱਤੇ ਵੱਡੇ ਹੁਕਮ, ਕਿਹਾ ਸਰਕਾਰ ਕੋਲ ਫੰਡਾਂ ਦੀ ਘਾਟ ਨਹੀਂ। ਹਾਈ ਕੋਰਟ ਦੇ ਪੰਜਾਬ ਸਰਕਾਰ ਨੂੰ ਵੱਡੇ ਹੁਕਮ, ਕਿਹਾ ਕਦੋਂ ਭਰੀਆਂ ਜਾਣਗੀਆਂ ਜੇਲ੍ਹਾਂ 'ਚ ਪਈਆਂ ਖਾਲੀ ਅਸਾਮੀਆਂ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੇ ਭੜਕੇ ਪ੍ਰਤਾਪ ਸਿੰਘ ਬਾਜਵਾ, ਕਿਹਾ ਸਰਕਾਰ ਦੀ ਨਲਾਇਕੀ ਨੇ ਰਾਸ਼ਨ ਤੋਂ ਵਾਂਝੇ ਕੀਤੇ ਲੋੜਵੰਦ। ਪੰਜਾਬ ਦੀ ਭਗਵੰਤ ਮਾਨ ਸਰਕਾਰ ਅਤੇ ਪੰਜਾਬ ਪੁਲਿਸ ਪੰਜਾਬ 'ਚੋਂ ਨਸ਼ਾ ਤਸਕਰਾਂ ਤੇ ਨਸ਼ੇ ਨੂੰ ਖਤਮ ਕਰਨ ਲਈ ਵੱਖ-ਵੱਖ ਉਪਰਾਲੇ ਕਰ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਪੁਲਿਸ ਦੀਆਂ ਚੌਂਕੀਆਂ ਤਾਇਨਾਤ ਕੀਤੀਆਂ ਗਈਆਂ ਹਨ। ਇਹ ਚੌਂਕੀਆਂ ਕੈਂਪ ਦੇ ਵੱਖ-ਵੱਖ ਪ੍ਰਵੇਸ਼ ਦੁਆਰ ਤੇ ਬਣਾਈਆਂ ਗਈਆਂ ਹਨ। ਇਹਨਾਂ ਚੌਂਕੀਆਂ ਵਿੱਚ ਹਰ ਸਮੇਂ ਪੁਲਿਸ ਤਾਇਨਾਤ ਰਹੇਗੀ, ਨਾਲ ਹੀ ਸੀਸੀਟੀਵੀ ਕੈਮਰੇ ਵੀ ਲਗਾਏ ਜਾਣਗੇ। ਇਹਨਾਂ ਚੌਂਕੀਆਂ ਨਾਲ ਪੁਲਿਸ ਹਰ ਉਸ ਵਿਅਕਤੀ ਤੇ ਨਜ਼ਰ ਰੱਖੇਗੀ ਜੋ ਸ਼ੱਕੀ ਨਜ਼ਰ ਆਉਣਗੇ। ਇਸ ਨਾਲ ਜਿੱਥੇ ਵਾਰਦਾਤਾਂ ਨੂੰ ਠੱਲ੍ਹ ਪਵੇਗੀ, ਉੱਥੇ ਹੀ ਨਸ਼ਾ ਕਰਨ ਵਾਲੇ ਅਤੇ ਨਸ਼ਾ ਤਸਕਰਾਂ ਤੇ ਵੀ ਨਜ਼ਰ ਰੱਖੀ ਜਾਵੇਗੀ। ਇਹਨਾਂ ਪੁਲਿਸ ਚੌਂਕੀਆਂ ਦਾ ਉਦਘਾਟਨ ਐਮਐਲਏ ਸ਼ੈਰੀ ਕਲਸੀ ਵੱਲੋਂ ਕੀਤਾ ਗਿਆ ਹੈ। ਆਮ ਆਦਮੀ ਪਾਰਟੀ ਨੇ ਪੰਜਾਬ ਵਿੱਚ ਆਪਣੇ ਮੰਤਰੀਆਂ, ਵਿਧਾਇਕਾਂ ਅਤੇ ਸੰਸਦ ਮੈਂਬਰਾਂ ਨੂੰ ਵੱਡੇ ਹੁਕਮ ਜਾਰੀ ਕੀਤੇ ਹਨ। ਆਪ ਇਸ ਸਮੇਂ ਪੰਜਾਬ ਵਿੱਚ ਸੱਤਾ ਵਿੱਚ ਹੈ ਤੇ ਪੰਜਾਬ ਦੇ ਮੁੱਖ ਮੰਤਰੀ bhagwant mann ਨੇ ਕੁਝ ਦਿਨਾਂ ਪਹਿਲਾਂ ਐਲਾਨ ਕੀਤਾ ਸੀ ਕਿ ਉਹਨਾਂ ਦੀ ਪਾਰਟੀ ਸਾਰੀਆਂ 13 ਲੋਕ ਸਭਾ ਸੀਟਾਂ ਤੇ ਚੋਣ ਲੜਨ ਲਈ ਤਿਆਰ ਹੈ ਤੇ ਇਸੇ ਅਨੁਸਾਰ ਸਾਰੇ ਆਗੂਆਂ ਨੂੰ ਸੰਦੇਸ਼ ਭੇਜਿਆ ਗਿਆ ਹੈ ਕਿ ਉਹ ਹੁਣ ਜਨਤਾ ਨਾਲ ਤਾਲਮੇਲ ਵਧਾਉਣ। ਮੁੱਖ ਮੰਤਰੀ ਭਗਵੰਤ ਮਾਨ ਜਿੱਥੇ ਇੱਕ ਪਾਸੇ ਦੂਜੇ ਰਾਜਾਂ ਵਿੱਚ ਚੋਣ ਦੌਰਿਆਂ ਤੇ ਜਾ ਰਹੇ ਹਨ ਅਤੇ ਆਉਣ ਵਾਲੇ ਦਿਨਾਂ ਵਿੱਚ ਉਹ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਨਾਲ ਪੰਜਾਬ ਦੇ ਵੱਖ-ਵੱਖ ਹਿੱਸਿਆਂ 'ਚ ਸਰਕਾਰੀ ਤੇ ਸਿਆਸੀ ਮੀਟਿੰਗਾਂ ਵਿੱਚ ਹਿੱਸਾ ਲੈਣ ਵਾਲੇ ਹਨ। ਮੁੱਖ ਮੰਤਰੀ ਭਗਵੰਤ ਮਾਨ ਦੀ ਕੋਸ਼ਿਸ਼ ਹੈ ਕਿ ਹੁਣ ਚੋਣ ਕਮਿਸ਼ਨ ਵੱਲੋਂ ਆਮ ਚੋਣਾਂ ਦਾ ਬਿਗਲ ਵਜਾਏ ਜਾਣ ਤੋਂ ਪਹਿਲਾਂ ਸਾਰੀਆਂ 13 ਲੋਕ ਸਭਾ ਸੀਟਾਂ ਤੇ ਅਰਵਿੰਦ ਕੇਜਰੀਵਾਲ ਨਾਲ ਮੀਟਿੰਗਾਂ ਕੀਤੀਆਂ ਜਾਣ। ਇਸ ਦੇ ਅਨੁਸਾਰ ਉਹ ਆਮ ਆਦਮੀ ਪਾਰਟੀ ਦੀ ਰਣਨੀਤੀ ਤਿਆਰ ਕਰਨ ਵਿੱਚ ਜੁਟੇ ਹੋਏ ਹਨ। ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੀ ਸਖਤੀ ਤੋਂ ਬਾਅਦ ਹੁਣ ਪੰਜਾਬ ਸਰਕਾਰ ਹਰਕਤ ਵਿੱਚ ਆ ਗਈ ਹੈ। ਹੁਣ ਪਰਾਲੀ ਸਾੜਨ ਨੂੰ ਰੋਕਣ ਅਤੇ ਪ੍ਰਬੰਧਨ ਲਈ ਇੱਕ ਨਵੀਂ ਕਾਰਜ ਯੋਜਨਾ ਤਿਆਰ ਕੀਤੀ ਜਾਵੇਗੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਸ ਮਾਮਲੇ ਦੀ ਜ਼ਿੰਮੇਵਾਰੀ ਲਈ ਹੈ। ਇਸ ਮੁੱਦੇ ਬਾਰੇ ਉਹਨਾਂ ਨੇ ਮੁੱਖ ਸਕੱਤਰ ਅਨੁਰਾਗ ਵਰਮਾ ਅਤੇ ਐਡਵੋਕੇਟ ਜਨਰਲ ਗੁਰਵਿੰਦਰ ਗੈਰੀ ਨੂੰ ਪਰਾਲੀ ਦੇ ਨਿਪਟਾਰੇ ਦੀ ਨੀਤੀ ਦੀ ਨਵੀਂ ਰੂਪਰੇਖਾ ਤਿਆਰ ਕਰਨ ਲਈ ਕਿਹਾ, ਤਾਂ ਜੋ ਸਰਕਾਰ ਨੂੰ ਦੁਬਾਰਾ ਐਨਜੀਟੀ ਵਿੱਚ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਪਹਿਲੀ ਯੋਜਨਾ ਨੂੰ ਐਨਜੀਟੀ ਨੇ ਰੱਦ ਕਰ ਦਿੱਤਾ ਸੀ। ਨਵੇਂ ਸਿਰੇ ਤੋਂ ਕਾਰਜ ਯੋਜਨਾ ਤਿਆਰ ਕਰਨ ਦੇ ਹੁਕਮ ਦਿੱਤੇ ਹਨ। ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਸੂਬਾ ਵਾਸੀਆਂ ਨੂੰ ਬਿਹਤਰ ਨਾਗਰਿਕ ਸਹੂਲਤਾਂ ਮੁਹੱਈਆ ਕਰਵਾਉਣ ਲਈ ਲਗਾਤਾਰ ਕੰਮ ਕਰ ਰਹੀ ਹੈ। ਇਸ ਦਿਸ਼ਾ ਵਿੱਚ ਕੰਮ ਕਰਦਿਆਂ ਸਥਾਨਕ ਸਰਕਾਰਾਂ ਬਾਰੇ ਮੰਤਰੀ ਬਲਕਾਰ ਸਿੰਘ ਵੱਲੋਂ ਸੂਚਨਾ ਤੇ ਲੋਕ ਸੰਪਰਕ ਮੰਤਰੀ ਚੇਤਨ ਸਿੰਘ ਜੋੜਾਮਾਜਰਾ, ਸਿਹਤ ਤੇ ਪਰਿਵਾਰ ਭਲਾਈ ਮੰਤਰੀ ਡਾਕਟਰ ਬਲਬੀਰ ਸਿੰਘ ਅਤੇ ਵਿਧਾਇਕਾਂ ਦੀ ਹਾਜ਼ਰੀ ਵਿੱਚ ਮੀਟਿੰਗ ਕਰਦਿਆਂ ਅਧਿਕਾਰੀਆਂ ਨੂੰ ਚੱਲ ਰਹੇ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਉਣ ਦੇ ਨਿਰਦੇਸ਼ ਦਿੱਤੇ ਹਨ। ਉਹਨਾਂ ਨੇ ਅਧਿਕਾਰੀਆਂ ਨੂੰ ਕਿਹਾ ਕਿ ਸਰਕਾਰ ਕੋਲ ਵਿਕਾਸ ਕਾਰਜਾਂ ਲਈ ਫੰਡਾਂ ਦੀ ਕੋਈ ਘਾਟ ਨਹੀਂ ਹੈ, ਇਸ ਲਈ ਜੇਕਰ ਕਿਸੇ ਨਗਰ ਕੌਂਸਲ, ਨਗਰ ਪੰਚਾਇਤ ਨੂੰ ਵਿਕਾਸ ਕਾਰਜਾਂ ਲਈ ਹੋਰ ਫੰਡਾਂ ਦੀ ਜ਼ਰੂਰਤ ਹੋਵੇ ਤਾਂ ਉਹ ਆਪਣੇ ਹਲਕੇ ਦੇ ਵਿਧਾਇਕ ਨਾਲ ਰਾਬਤਾ ਕਾਇਮ ਕਰਕੇ ਐਕਸ਼ਨ ਪਲਾਨ ਸਮੇਤ ਮੁਕੰਮਲ ਤਜਵੀਜ਼ ਮੁੱਖ ਦਫ਼ਤਰ ਚੰਡੀਗੜ੍ਹ ਨੂੰ ਭੇਜਣਾ ਯਕੀਨੀ ਬਣਾਉਣ। ਉਹਨਾਂ ਨੇ ਅਧਿਕਾਰੀਆਂ ਨੂੰ ਇਹ ਵੀ ਕਿਹਾ ਕਿ ਆਪਣੇ ਹਲਕੇ ਦੇ ਵਿਧਾਇਕ ਨਾਲ ਵਿਕਾਸ ਕਾਰਜਾਂ ਸੰਬੰਧੀ ਮੁਕੰਮਲ ਜਾਣਕਾਰੀ ਸਾਂਝੀ ਕੀਤੀ ਜਾਵੇ ਤਾਂ ਜੋ ਹਲਕੇ ਦੇ ਲੋਕਾਂ ਦੀ ਜ਼ਰੂਰਤਾਂ ਅਨੁਸਾਰ ਵਿਕਾਸ ਕਾਰਜ ਕਰਵਾਏ ਜਾ ਸਕਣ। ਇਸ ਦੇ ਨਾਲ ਹੀ ਕੈਬਨਿਟ ਮੰਤਰੀ ਬਲਕਾਰ ਸਿੰਘ ਨੇ ਅਧਿਕਾਰੀਆਂ ਨੂੰ ਸਖਤ ਸ਼ਬਦਾਂ ਵਿੱਚ ਕਿਹਾ ਕਿ ਬਕਾਇਆ ਫੰਡਾਂ ਨੂੰ ਭਲਾਈ ਕਾਰਜਾਂ ਵਿੱਚ ਜਲਦ ਤੋਂ ਜਲਦ ਖਰਚਿਆ ਜਾਵੇ। ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਉਲੀਕੇ ਜਾਣ ਵਾਲੇ ਕੰਮਾਂ ਦੀ ਟੈਂਡਰ ਪ੍ਰਕਿਰਿਆ ਮੁਕੰਮਲ ਕਰਕੇ ਜਲਦੀ ਕੰਮ ਸ਼ੁਰੂ ਕੀਤੇ ਜਾਣ। ਪੰਜਾਬ ਅਤੇ ਹਰਿਆਣਾ ਦੀਆਂ ਜੇਲ੍ਹਾਂ ਵਿੱਚ ਮੈਡੀਕਲ ਸਟਾਫ ਦੀ ਕਮੀ ਕਾਰਨ ਕੈਦੀਆਂ ਦੀ ਸਿਹਤ ਤੇ ਪੈਣ ਵਾਲੇ ਪ੍ਰਭਾਵ ਨੂੰ ਲੈ ਕੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਨੇ ਸਖਤ ਰੁਖ ਅਖਤਿਆਰ ਕੀਤਾ ਹੈ। ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਹੁਕਮ ਦਿੱਤਾ ਹੈ ਕਿ ਉਹ 19 ਫਰਵਰੀ ਤੱਕ ਹਾਈ ਕੋਰਟ ਵਿੱਚ ਸਟੇਟਸ ਰਿਪੋਰਟ ਦਾਇਰ ਕਰਕੇ ਦੱਸ ਦੇਣ ਕਿ ਜੇਲ੍ਹਾਂ ਵਿੱਚ ਮੈਡੀਕਲ ਦੀਆਂ ਅਸਾਮੀਆਂ ਭਰਨ ਲਈ ਕੀ ਕਦਮ ਚੁੱਕੇ ਗਏ ਹਨ। ਇਸ ਦੇ ਨਾਲ ਹੀ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਅਗਲੀ ਸੁਣਵਾਈ ਤੇ ਡਾਕਟਰਾਂ ਅਤੇ ਮੈਡੀਕਲ ਸਟਾਫ ਦੀਆਂ ਖਾਲੀ ਪਈਆਂ ਅਸਾਮੀਆਂ ਦਾ ਵੇਰਵਾ ਪੇਸ਼ ਕਰਨ ਦੇ ਵੀ ਹੁਕਮ ਦਿੱਤੇ ਹਨ। ਦੋਵੇਂ ਸੂਬਾ ਸਰਕਾਰਾਂ ਨੂੰ ਇਹ ਵੀ ਦੱਸਣਾ ਹੋਵੇਗਾ ਕਿ ਇਹਨਾਂ ਅਸਾਮੀਆਂ ਨੂੰ ਭਰਨ ਲਈ ਸਰਕਾਰ ਦੀ ਕੀ ਯੋਜਨਾ ਹੈ। ਪੰਜਾਬ ਦੀ ਜੇਲ੍ਹ ਵਿੱਚ ਇੱਕ ਕੈਦੀ ਦੀ ਮੌਤ ਦਾ ਮਾਮਲਾ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਪਹੁੰਚ ਗਿਆ ਸੀ। ਇਸ ਮਾਮਲੇ ਦਾ ਨੋਟਿਸ ਲੈਂਦਿਆਂ ਹਾਈ ਕੋਰਟ ਨੇ ਸੁਣਵਾਈ ਸ਼ੁਰੂ ਕਰ ਦਿੱਤੀ ਹੈ। ਪੰਜਾਬ 'ਚ ਸੰਘਣੀ ਧੁੰਦ ਦਾ ਕਹਿਰ ਲਗਾਤਾਰ ਜਾਰੀ ਹੈ, ਜਿਸ ਦੇ ਮੱਦੇਨਜ਼ਰ ਪੂਰੇ ਸੂਬੇ ਵਿੱਚ ਅਲਰਟ ਜਾਰੀ ਕੀਤਾ ਗਿਆ ਹੈ। ਜੇਕਰ ਕੱਲ੍ਹ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ 'ਚ ਸੰਘਣੀ ਧੁੰਦ ਦੇਖਣ ਨੂੰ ਮਿਲੀ ਸੀ ਅਤੇ ਵਿਜ਼ੀਬਿਲਟੀ 0 ਤੋਂ ਲੈ ਕੇ ਸਿਰਫ 10 ਮੀਟਰ ਤੱਕ ਦੀ ਰਹੀ ਸੀ। ਇਸ ਕਾਰਨ ਲੋਕਾਂ ਨੂੰ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ ਸੀ। ਹਾਲਾਂਕਿ ਬੀਤੇ 1-2 ਦਿਨਾਂ ਤੋਂ ਦਿਨ ਦੇ ਸਮੇਂ ਚੰਗੀ ਧੁੱਪ ਖਿੜਨ ਲੱਗੀ ਹੈ, ਜਿਸ ਨੂੰ ਵੇਖਦਿਆਂ ਲੱਗਦਾ ਸੀ ਕਿ ਸ਼ਾਇਦ ਹੁਣ ਸੰਘਣੀ ਧੁੰਦ ਦੇਖਣ ਨੂੰ ਨਹੀਂ ਮਿਲੇਗੀ, ਪਰ ਸੂਬੇ ਦੇ ਕਈ ਇਲਾਕਿਆਂ ਵਿੱਚ ਕੱਲ੍ਹ ਵੀ ਸੰਘਣੀ ਧੁੰਦ ਛਾਈ ਰਹੀ ਅਤੇ ਹੁਣ ਮੌਸਮ ਵਿਭਾਗ ਮੁਤਾਬਿਕ ਅੱਜ ਤੋਂ ਲੈ ਕੇ 2 ਫਰਵਰੀ ਤੱਕ ਮੀਂਹ ਪੈ ਸਕਦਾ ਹੈ। ਅਸਮਾਨੀ ਬਿਜਲੀ ਚਮਕਣ ਦੇ ਨਾਲ ਤੇਜ਼ ਹਵਾਵਾਂ ਵੀ ਚੱਲਣ ਦੀ ਸੰਭਾਵਨਾ ਪ੍ਰਗਟਾਈ ਗਈ ਹੈ। ਇਸ ਨਾਲ ਲੋਕਾਂ ਨੂੰ ਹੱਡ ਚੀਰਵੀਂ ਠੰਡ ਤੋਂ ਰਾਹਤ ਮਿਲਣੀ ਸੁਭਾਵਿਕ ਹੈ ਅਤੇ ਸੂਬੇ ਵਿੱਚ ਅੱਜ ਘੱਟੋ ਘੱਟ ਤਾਪਮਾਨ 8 ਡਿਗਰੀ ਸੈਲਸੀਅਸ ਦਰਜ ਕੀਤਾ ਗਿਆ ਹੈ। ਪੰਜਾਬ ਕੈਬਨਿਟ ਵੱਲੋਂ ਕੱਟੇ ਗਏ 10,77,000 ਰਾਸ਼ਨ ਕਾਰਡ ਹੁਣ ਫਿਰ ਤੋਂ ਬਹਾਲ ਕਰਨ ਦੇ ਫੈਸਲੇ ਕਾਰਨ ਕਈ ਲੋੜਵੰਦਾਂ ਨੂੰ ਪਿਛਲੇ 2 ਸਾਲਾਂ ਤੋਂ ਰਾਸ਼ਨ ਤੋਂ ਵਾਂਝੇ ਰਹਿਣਾ ਪਿਆ ਹੈ। ਇਹ ਪ੍ਰਗਟਾਵਾ ਕਰਦਿਆਂ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪੰਜਾਬ ਸਰਕਾਰ ਬਹੁਤ ਸਾਰੇ ਫੈਸਲੇ ਕਾਹਲੀ ਵਿੱਚ ਲੈ ਲੈਂਦੀ ਹੈ, ਮਗਰੋਂ ਕੁਝ ਦੇਰ ਬਾਅਦ ਗਲਤੀ ਦਾ ਅਹਿਸਾਸ ਹੋਣ ਤੇ ਪੰਜਾਬ ਕੈਬਨਿਟ ਨੂੰ ਇਹ ਫੈਸਲੇ ਵਾਪਸ ਲੈਣੇ ਪੈ ਰਹੇ ਹਨ। ਮਾਨ ਸਰਕਾਰ ਦੇ ਅਜਿਹੇ ਫੈਸਲਿਆਂ ਤੋਂ ਸਾਬਿਤ ਹੁੰਦਾ ਹੈ ਕਿ ਪੰਜਾਬ ਕੈਬਨਿਟ ਦੇ ਮੰਤਰੀ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਸ ਤੋਂ ਨਿਕਲਣ ਵਾਲੇ ਸਿੱਟਿਆਂ ਤੋਂ ਅਣਜਾਣ ਹੁੰਦੇ ਹਨ। ਇਸ ਕਾਰਨ ਉਹਨਾਂ ਨੂੰ ਅਜਿਹੇ ਫੈਸਲੇ ਵਾਰ-ਵਾਰ ਵਾਪਸ ਲੈਣੇ ਪੈ ਰਹੇ ਹਨ। ਉਹਨਾਂ ਕਿਹਾ ਕਿ ਸਰਕਾਰ ਵੱਲੋਂ ਇਹ ਕਾਰਡ ਤਸਦੀਕ ਕਰਨ ਦੀ ਪ੍ਰਕਿਰਿਆ ਦੌਰਾਨ ਗਲਤ ਪਾਉਣ ਦੇ ਦਾਅਵੇ ਕਾਰਨ ਕੱਟੇ ਗਏ ਸਨ। ਉਹਨਾਂ ਕਿਹਾ ਕਿ ਲੋਕ ਹਿੱਤਾਂ ਵਿੱਚ ਕੰਮ ਕਰਨ ਦਾ ਤਜਰਬਾ ਰੱਖਣ ਵਾਲੀ ਉਹਨਾਂ ਦੀ ਧਿਰ ਵੱਲੋਂ ਪਾਏ ਗਏ ਦਬਾਅ ਕਾਰਨ ਹੀ ਸਰਕਾਰ ਨੂੰ ਆਪਣੇ ਗਲਤ ਫੈਸਲਿਆਂ ਨੂੰ ਵਾਪਸ ਲੈਣ ਲਈ ਮਜਬੂਰ ਹੋਣਾ ਪੈਂਦਾ ਹੈ। ਉਹਨਾਂ ਦੀ ਸਰਕਾਰ ਵੱਲੋਂ ਕੀਤੀ ਗਈ ਜ਼ਰੂਰੀ ਪ੍ਰਕਿਰਿਆ ਤੋਂ ਬਾਅਦ ਹੀ ਲੋੜਵੰਦਾਂ ਦੇ ਰਾਸ਼ਨ ਕਾਰਡ ਬਣਾਏ ਗਏ ਸਨ। ਬਾਜਵਾ ਨੇ ਕਿਹਾ ਕਿ ਸਰਕਾਰ ਦੇ ਇਸ ਫੈਸਲੇ ਕਾਰਨ ਪਿਛਲੇ 2 ਸਾਲਾਂ ਤੋਂ ਉਹਨਾਂ ਲੋਕਾਂ ਨੂੰ ਕੋਈ ਰਾਸ਼ਨ ਨਹੀਂ ਮਿਲ ਸਕਿਆ ਜਿਨ੍ਹਾਂ ਦੇ ਕਾਰਡ ਕੱਟ ਦਿੱਤੇ ਗਏ ਸਨ।
ਪਿੰਡਾਂ 'ਚ ਪੰਚਾਇਤਾਂ ਦੀਆਂ ਚੋਣਾਂ ਵੇਲੇ ਬਹੁਤ ਲੜਾਈਆਂ ਦੇਖੀਆਂ ਮੈਂ। ਇੱਕ ਦੂਜੇ ਤੇ 751 ਦੇ ਪਰਚੇ ਹੋ ਜਾਂਦੇ ਆ, ਇੱਕ ਦੂਜੇ ਦੇ ਘਰ ਦੇ ਮੂਹਰ ਦੀ ਲਲਕਾਰੇ ਮਾਰ ਕੇ ਲੰਘਦੇ ਆ, ਇੱਕ ਦੂਜੇ ਨੂੰ ਨੀਚਾ ਥੱਲੇ ਦਿਖਾਉਣ ਦੀ ਹੋੜ ਲੱਗ ਜਾਂਦੀ ਹੈ, ਦਾਰੂਆਂ ਪੀਆਈਆਂ ਜਾਂਦੀਆਂ ਨੇ, ਜਲੇਬੀਆਂ ਵੰਡੀਆਂ ਜਾਂਦੀਆਂ ਨੇ ਪਿੰਡ ਦਾ ਸਰਪੰਚ ਬਣਨ ਵਾਸਤੇ। ਕਈ ਬੰਦੇ, ਮੈਂ ਤਾਂ ਸਭ ਤੋਂ ਪਹਿਲਾਂ ਤਾਂ ਇਹ ਅਨਾਉਂਸ ਕਰਦਾ ਅੱਜ ਕਿ ਸਰਬਸੰਮਤੀ ਕਰ ਲਓ ਪਿੰਡ 'ਚ, ਸਰਪੰਚ ਪਿੰਡ ਦਾ ਚੁਣੋ, ਕਿਸੇ ਪਾਰਟੀ ਦਾ ਨਾ ਚੁਣੋ, ਸਰਪੰਚ ਪਿੰਡ ਦਾ ਹੋਣਾ ਚਾਹੀਦਾ ਹੈ। ਸਰਬਸੰਮਤੀਆਂ ਕਰ ਲੋਗੇ, ਜਿਹੜਾ ਪਿੰਡ ਵੀ ਸਰਬਸੰਮਤੀ ਪੰਚਾਇਤ ਤੇ ਕਰ ਲੂਗਾ, ਪੰਜਾਬ ਸਰਕਾਰ ਵੱਲੋਂ 5 ਲੱਖ ਰੁਪਈਆ ਉਸ ਪਿੰਡ ਨੂੰ ਗ੍ਰਾਂਟ ਦੇ ਤੌਰ ਤੇ ਦਿੱਤਾ ਜਾਊਗਾ ਕਿ ਤੁਸੀਂ ਵਿਕਾਸ ਦੇ ਕੰਮ ਪਹਿਲੇ ਦਿਨ ਹੀ ਸ਼ੁਰੂ ਕਰ ਲਓ। ਤੇ ਕਈ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਆਪਣੀ ਗੱਡੀ ਤੇ ਲਾਲ ਅੱਖਰਾਂ 'ਚ ਪਲੇਟ ਲਾ ਕੇ ਰੱਖਦੇ ਨੇ ਸਾਬਕਾ ਸਰਪੰਚ, ਸਾਬਕਾ ਦਾ ਵੀ ਪਲੇਟ ਲੱਗਦੀ ਹੈ। ਉਹ ਸਮਝਦੇ ਨੇ ਅਸੀਂ ਪੈਸੇ ਨਾਲ ਸਰਪੰਚ ਬਣ ਜਾਂਗੇ। ਕਈ ਪਿੰਡਾਂ 'ਚ, ਵੱਡੇ ਪਿੰਡਾਂ 'ਚ 30-30 ਲੱਖ ਰੁਪਈਆ, 40-40 ਲੱਖ ਰੁਪਈਆ ਵੀ ਸਰਪੰਚੀ ਦੀ ਇਲੈਕਸ਼ਨ ਤੇ ਖਰਚ ਕਰ ਦਿੱਤਾ ਜਾਂਦਾ ਹੈ। ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਜਿਨ੍ਹਾਂ ਕੋਲੇ ਇਹ ਗਲਤਫਹਿਮੀ ਹੈ ਜਾਂ ਖੁਸ਼ਫਹਿਮੀ ਹੈ ਕਿ ਅਸੀਂ ਪੈਸੇ ਲਾ ਕੇ 30 ਲੱਖ ਲਾ ਕੇ ਬਾਅਦ 'ਚ 3 ਕਰੋੜ ਕਮਾਵਾਂਗੇ ਸਰਪੰਚ ਬਣ ਕੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਪਹਿਲਾਂ ਵਾਲੀਆਂ ਗੱਲਾਂ ਗਈਆਂ, 30 ਲੱਖ ਲਾ ਤਾਂ ਦਿਓਗੇ, ਪੂਰੇ ਕਿਵੇਂ ਕਰੋਗੇ? ਪੈਸੇ ਤਾਂ ਮੇਰੇ ਕੋਲੋਂ ਹੀ ਜਾਣਗੇ ਨਾ। ਗਲੀਆਂ ਨਾਲੀਆਂ ਦੇ ਪੈਸੇ ਖਾਣ ਨੂੰ ਫਿਰਦੇ ਹੋ, ਗਲੀਆਂ ਨਾਲੀਆਂ ਬਾਅਦ 'ਚ ਸ਼ੁਰੂ ਹੁੰਦੀਆਂ ਨੇ ਕਈ ਥਾਵੇਂ, ਸਰਪੰਚ ਦੀ ਕੋਠੀ ਪਹਿਲਾਂ ਸ਼ੁਰੂ ਹੋ ਜਾਂਦੀ ਹੈ। ਮਤਲਬ ਹੁਣ ਉਹ ਭੁੱਲ ਜਾਣ ਕਿ 40 ਲੱਖ ਲਾ ਕੇ 3 ਕਰੋੜ ਕਮਾਵਾਂਗੇ, 30 ਲੱਖ ਲਾ ਕੇ 3 ਕਰੋੜ ਕਮਾਵਾਂਗੇ। ਪੈਸੇ ਨਾਲ ਸਰਪੰਚੀ ਜਿੱਤੋਗੇ, ਜਿੱਤ ਲਿਓ, ਪਰ ਜਿਹੜਾ ਗਵਰਨਮੈਂਟ ਵੱਲੋਂ ਪੈਸਾ ਆਊਗਾ ਉਹ ਤਾਂ ਪਿੰਡ ਤੇ ਹੀ ਲਾਉਣਾ ਪਊਗਾ, ਉਹਦੇ 'ਚ ਅਸੀਂ ਕੋਈ ਕੱਪੜਾ।
ਬਿੱਟੂ ਜੀ ਕੰਪੀ
ਸਰ, ਨਵਜੋਤ ਸਿੰਘ ਸਿੱਧੂ ਬਾਰੇ ਅੰਦਰ ਖੁੱਲ ਕੇ ਵਰਕਰਾਂ ਨੇ ਕਿਹਾ ਕਿ ਉਹਨਾਂ ਨੂੰ ਪਾਰਟੀ ਦੇ ਜੀ ਹਾਂ
ਹਾਂ, ਇਹ ਬੜੀ ਗੱਲ ਡਿਸਪਲਿਨ ਦੀ ਬੜੀ ਭਾਰੀ ਗੱਲ ਹੋਈ ਆ। ਇਹ ਜਿਹੜਾ ਵੀ ਕਿਸੇ ਨੂੰ ਵੀ, ਜਿਵੇਂ ਹੁਣ ਤੁਸੀਂ ਕਹਿ ਰਹੇ ਹੋ ਬਾਹਰ ਬੋਲ ਰਹੇ ਆ ਕੋਈ, ਉਹ ਉਹੀ ਤਾਂ ਗੱਲਾਂ, ਇਹ ਡਿਸਪਲਿਨ ਦੀਆਂ ਤਾਂ ਗੱਲਾਂ ਕਰ ਰਹੇ ਆ। ਉਹ ਕਈ ਵਾਰ ਐਸੇ ਹੁੰਦੇ ਆ, ਦੂਜੀਆਂ ਸਰਕਾਰਾਂ ਨੇ ਦੋਨੋਂ ਪਾਸੇ ਉੱਤੇ ਥੱਲੇ ਇਹੋ ਜਿਹੇ ਬੰਦੇ ਬਾਹਰ ਭੇਜ ਕੇ ਕੁਝ ਵੀ ਮੀਡੀਆ 'ਚ ਕਰਵਾ ਲੈਣ, ਉਹਦੀ ਕੋਈ ਸਾਡੀ ਜ਼ਿੰਮੇਵਾਰੀ ਨਹੀਂ। ਪਰ ਹਾਂ, ਇਹ ਜ਼ਰੂਰ ਇੰਚਾਰਜ ਸਾਹਿਬ ਨੇ ਵਿਸ਼ਵਾਸ ਦਿਵਾਇਆ ਵੀ ਕੋਈ ਕਿੱਡਾ ਬੜਾ ਵੀ ਲੀਡਰ ਹੋਵੇ, ਚਾਹੇ ਕੋਈ ਵਰਕਰ ਹੋਵੇ, ਜੇ ਉਹ ਪਾਰਟੀ ਦੀ ਲਾਈਨ ਤੋਂ ਬਾਹਰ ਜਾ ਕੇ ਕੋਈ ਗੱਲ ਕਰੇਗਾ, ਉਹ ਬੜਾ ਤੋਂ ਬੜਾ ਲੀਡਰ ਉਹਦੇ ਲਈ ਵੀ ਉਹੀ ਆ, ਤੇ ਵਰਕਰ ਵੀ ਜੇ ਕੋਈ ਗੱਲ ਕਰੇਗਾ ਪਾਰਟੀ ਦੇ ਅਗੇਂਸਟ, ਜੇ ਕਾਂਗਰਸ 'ਚ ਰਹਿਣਾ ਚਾਹੁੰਦਾ, ਉਹ ਕਾਂਗਰਸ ਦੀ ਗੱਲ ਕਰੇ ਨਾ, ਜੇ ਉਹ ਗੱਲ ਕਾਂਗਰਸ ਦੀ ਨਹੀਂ ਕਰਦਾ, ਇਹਦਾ ਮਤਲਬ ਕਾਂਗਰਸ ਦਾ ਵਰਕਰ ਹੀ ਨਹੀਂ।
ਹਜੇ ਤੇ ਉੱਤੇ ਚੱਲਦੀ ਰਹੀ,
ਜੇ ਕਾਂਗਰਸ ਦੇ ਲੀਡਰ ਖਿਲਾਫ ਕਿਸੇ ਦੇ ਉਹ ਬੋਲ ਰਹੇ ਆ, ਤੇ ਫਿਰ ਉਹ ਕਾਂਗਰਸੀ ਕਿੱਥੋਂ ਹੋ ਗਿਆ ਜੀ?
ਪਤਾ ਨਹੀਂ ਵਿੱਚ ਵਿੱਚ ਦੀ ਆਉਂਦੇ ਇਹਦੇ ਆ ਜਾਂ ਤਾਂ ਚੱਲਦੀ ਪਈ ਹੈ।
ਉਹ ਤਾਂ ਬਾਹਰੋਂ ਕੋਈ ਮਨਸੂਬੇ ਬਣਾ ਕੇ ਆਉਂਦੇ ਆ, ਜਿਹੜਾ ਕਾਂਗਰਸੀ ਹੋਊ।
ਬਿੱਟੂ ਜੀ, ਨਵਜੋਤ ਸਿੰਘ ਸਿੱਧੂ ਇਹ ਕਹਿ ਰਹੇ ਨੇ ਕਿ ਮੈਂ ਕਾਂਗਰਸ ਦੇ ਝੰਡੇ ਥੱਲੇ ਮੀਟਿੰਗਾਂ ਕਰਦਾ ਵਾਂ, ਪਰ ਇਹ ਮੇਰਾ ਵਿਰੋਧ ਕਿਉਂ ਕਰਦੇ ਨੇ? ਉਹ ਕਹਿੰਦੇ ਕਿ ਮੈਂ ਕਾਂਗਰਸ ਦਾ ਝੰਡਾ ਵਾ, ਕਾਂਗਰਸ ਦੇ ਵਰਕਰਾਂ ਨੂੰ ਮਿਲ ਰਿਹਾ ਵਾਂ, ਉਹਨਾਂ ਦੇ ਕਾਂਗਰਸ ਦਾ ਪ੍ਰਚਾਰ ਕਰ ਰਿਹਾ ਵਾਂ, ਪਰ ਮੇਰੇ ਖਿਲਾਫ ਕਿਉਂ ਫਿਰ ਵਿਰੋਧ?
ਇਹ ਤਾਂ ਦੇਖੋ ਤੁਹਾਡੇ ਮੂਹਰੇ ਹੁਣ ਤੁਸੀਂ ਯਾਦਵ ਸਾਹਿਬ ਨਾਲ ਵੀ ਗੱਲ ਕੀਤੀ ਹੋਣੀ ਆ, ਉਹ ਇੰਚਾਰਜ ਨੇ, ਰਾਜਾ ਵੜਿੰਗ ਸਾਹਿਬ ਪ੍ਰਧਾਨ ਨੇ, ਆਸ਼ੂ ਜੀ ਵਰਕਿੰਗ ਪ੍ਰੈਜ਼ੀਡੈਂਟ ਨੇ, ਉਹ ਕੰਪੀਟੈਂਟ ਅਥਾਰਟੀ ਤਾਂ ਉਹ ਨੇ ਨਾ ਜੀ।
ਹੂੰ ਹੂੰ ਹੂੰ
ਮੈਂ ਤਾਂ ਸਿਰਫ ਡਿਸਪਲਿਨ ਦੀ ਗੱਲ ਕਰ ਸਕਦਾ ਵੀ ਅਸੀਂ ਹੁਣ ਜਿਵੇਂ ਪ੍ਰਧਾਨ ਆਏ, ਅਸੀਂ ਇਹਨਾਂ ਦੇ ਨਾਲ ਬੈਠੇ ਹਾਂ ਕਿ ਨਹੀਂ ਬੈਠੇ, ਕਿਉਂਕਿ ਇਹ ਪ੍ਰਧਾਨ ਨੇ।
ਹੂੰ ਹੂੰ
ਤੇ ਹੁਣ ਜੋ ਅੰਮ੍ਰਿਤਸਰ ਸੀਗੇ ਤੇ ਅੰਮ੍ਰਿਤਸਰ ਦੇ ਲੀਡਰ ਸਾਹਿਬਾਨਾਂ ਨੂੰ ਉੱਥੇ ਹੋਣਾ ਚਾਹੀਦਾ ਸੀ। ਜੇ ਕਿਤੇ ਨਾ ਕਿਤੇ ਜੇ ਕੋਈ ਗੱਲ ਹੈਗੀ ਆ ਤੇ ਉਹ ਤਾਂ ਹੀ ਮੀਡੀਆ ਦੇ ਮੂਹਰੇ ਆਉਂਦੀ ਆ। ਤੁਸੀਂ ਹੋਰ ਕਿਸੇ ਬਾਰੇ ਕਿਉਂ ਨਹੀਂ ਪੁੱਛ ਰਹੇ?
ਹੂੰ।
ਤੁਸੀਂ ਨਵਜੋਤ ਸਿੱਧੂ ਬਾਰੇ ਕਿਉਂ ਪੁੱਛਦੇ ਹੋ? ਇਹਦਾ ਮਤਲਬ ਤੁਹਾਨੂੰ ਵੀ ਲੱਗਦਾ ਨਾ ਕੋਈ ਨਾ ਕੋਈ ਗੱਲ ਗੜਬੜ ਹੈ ਦੋਨੋਂ ਪਾਸਿਓਂ।
ਤੁਹਾਨੂੰ ਲੱਗਦਾ ਕਿ ਨਵਜੋਤ ਸਿੰਘ ਸਿੱਧੂ ਜਿਹੜੇ ਨੇ ਉਹ ਗਲਤ ਪਲੇਟਫਾਰਮ ਤੇ ਚੱਲ ਰਹੇ ਨੇ, ਤੁਹਾਨੂੰ ਲੱਗਦਾ?
ਨਹੀਂ, ਮੈਂ ਕੌਣ ਹੁੰਨਾ ਇਹ ਗੱਲ ਕਹਿਣ ਵਾਲਾ?
ਸਰ, ਇਨਡਿਸਪਲਿਨ ਕ੍ਰੀਏਟ ਕਰਦੇ ਹੋ, ਇਹ ਮੰਨਦੇ ਹੋ?
ਮੈਂ ਤਾਂ ਸਿਰਫ ਇਹ ਕਰਦਾ ਹਾਂ ਵੀ ਪਾਰਟੀ ਦੇਖੋ, ਉਹ ਵੀ ਪੰਜਾਬ ਕਾਂਗਰਸ ਪ੍ਰਦੇਸ਼ ਕਾਂਗਰਸ ਦੇ ਸਿੱਧੂ ਸਾਹਿਬ ਸਤਿਕਾਰਯੋਗ ਪ੍ਰਧਾਨ ਰਹੇ ਨੇ, ਰਹੇ ਆ ਕਿ ਨਹੀਂ ਪ੍ਰਧਾਨ? ਉਹਨਾਂ ਨੂੰ ਵੀ ਪਤਾ ਹੀ ਆ ਵੀ ਪਾਰਟੀ ਦੀਆਂ ਕੀ ਗਾਈਡਲਾਈਨਸ ਨੇ ਤੇ ਪਾਰਟੀ ਮਜ਼ਬੂਤ ਕਿਵੇਂ ਹੁੰਦੀ ਆ। ਜਾਂ ਤਾਂ ਕੋਈ ਗੱਲ ਐਸੀ ਹੋਵੇ ਨਾ ਪਤਾ ਨਾ ਹੋਵੇ, ਉਹ ਸਾਰੀਆਂ ਗੱਲਾਂ ਉਹਨਾਂ ਨੂੰ ਪਤਾ ਹੀ ਆ। ਤੇ ਜਿਹੜਾ ਜਦੋਂ ਕੋਈ ਪ੍ਰਦੇਸ਼ ਦਾ ਪ੍ਰਧਾਨ ਆ ਜਾਂ ਸੀਐਲਪੀ ਲੀਡਰ ਆ ਜਾਂ ਉਹਨਾਂ ਨਾਲ ਕਿਤੇ ਵੀ ਮੀਟਿੰਗ ਕਰੋ, ਪਾਰਟੀ ਨੂੰ ਪ੍ਰੋਗਰਾਮ ਦੇ ਕੇ, ਹੁਣ ਮੈਂ ਜੇ ਕਿਤੇ ਜਾਣਾ, ਹੁਣ ਮੈਂ ਗਿੱਦੜਬਾਹੇ ਜਾਊਂਗਾ ਤੇ ਪ੍ਰਧਾਨ ਨੇ ਰਾਜਾ ਵੜਿੰਗ ਸਾਹਿਬ ਨੂੰ ਮੇਰਾ ਕੰਮ ਆ ਨਾ ਵੀ ਮੈਂ ਵੀ ਜੀ ਪਾਰਟੀ ਦਾ ਮੇਰਾ ਆਹ ਪ੍ਰੋਗਰਾਮ ਆ, ਉਹ ਪਾਰਟੀ ਨੂੰ ਪ੍ਰੋਗਰਾਮ ਦੇ ਦਿਓ ਆਪਣਾ।
ਹੂੰ ਹੂੰ
ਪਾਰਟੀ ਨੂੰ ਪ੍ਰੋਗਰਾਮ ਜਿਹੜਾ ਜਿਹੜਾ ਵੀ ਕੋਈ ਕੰਮ ਕਰਨਾ ਚਾਹੁੰਦਾ ਪਾਰਟੀ ਲਈ, ਪਰ ਉਹ ਪੀਸੀਸੀ ਤੋਂ ਪ੍ਰੋਗਰਾਮ ਦਵੇ ਤਾਂ ਸਹੀ। ਜੇ ਕੋਈ ਜ਼ਿਲ੍ਹਾ ਪ੍ਰਧਾਨ ਆ, ਉਹਨੂੰ ਪ੍ਰੋਗਰਾਮ ਤਾਂ ਦੇਣਾ ਪਊਗਾ ਨਾ ਸਾਨੂੰ ਵੀ ਅਸੀਂ ਕਿਤੇ ਆ ਰਹੇ ਆ। ਕਾਂਗਰਸ ਪਾਰਟੀ ਦਾ ਜੇ ਉਰੇ ਕੋਈ ਪ੍ਰੋਗਰਾਮ ਲੁਧਿਆਣੇ ਚੱਲਦਾ ਏ ਤਾਂ ਉਹ ਡੀਸੀਸੀ ਹੀ ਕਰੂਗੀ ਨਾ।
ਹੂੰ
ਜ਼ਿਲ੍ਹਾ ਪ੍ਰਧਾਨ ਹੀ ਕਰੂਗਾ, ਜੇ ਪੰਜਾਬ ਦਾ ਕੋਈ ਪ੍ਰੋਗਰਾਮ ਚੱਲਦਾ ਤਾਂ ਉਹ ਪੀਸੀਸੀ ਕਰੂਗੀ।
ਪਰ ਉਹ ਤਾਂ ਇਹ ਕਹਿੰਦੇ ਕਿ ਮੈਂ ਪ੍ਰੋਗਰਾਮ ਦਾ ਖੁੱਲਾ ਸੱਦਾ ਦਿੰਦਾ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਤੇ, ਮੈਂ ਫੋਟੋਆਂ ਲਾ ਕੇ।
ਤੁਸੀਂ ਕਿਉਂ ਇੰਨਾ ਜ਼ੋਰ ਲਾ ਰਹੇ ਹੋ ਇਸੀ ਕੁਐਸਚਨ ਤੇ ਯਾਰ?
ਨਹੀਂ, ਮੈਂ ਤਾਂ ਵੈਸੇ ਸਵਾਲ ਕਰ ਰਹੀ ਤੁਸੀਂ ਕਿਉਂਕਿ ਨਵਜੋਤ ਸਿੱਧੂ।
ਇੱਕ ਚੰਡੀਗੜ੍ਹ 'ਚ ਇੰਡੀਆ
ਛੱਡੋ ਯਾਰ ਤੁਸੀਂ।
ਸਰ, ਚੰਡੀਗੜ੍ਹ 'ਚ ਅੱਜ ਜਿਹੜਾ ਹੈਗਾ ਮੇਅਰ ਬੀਜੇਪੀ ਨੇ ਬਣਾ ਲਿਆ, ਜਦਕਿ ਗੱਠਜੋੜ ਦਾ ਕਾਫੀ ਅੰਕੜਾ ਸੀਗਾ ਉੱਥੇ।
ਗੱਠਜੋੜ ਚੰਡੀਗੜ੍ਹ 'ਚ ਹਾਰ ਗਿਆ, ਬੀਜੇਪੀ ਦਾ ਮੇਅਰ ਬਣ ਗਿਆ, ਪਹਿਲੀ ਹਾਰ ਹੋਣੀ ਗੱਠਜੋੜ ਦੀ।
ਸਾਡਾ ਗੱਠਜੋੜ ਦੇਖੋ, ਇੰਡੀਆ ਗੱਠਜੋੜ ਤੁਹਾਨੂੰ ਪਤਾ ਉਹ ਹੈਗਾ ਏ, ਪਰ ਨਾ ਤਾਂ ਸਾਡਾ ਕੋਈ ਪੰਜਾਬ 'ਚ ਗੱਠਜੋੜ ਆ, ਅੱਜ ਵੀ ਉਹਦੇ ਬਾਰੇ ਸਭ ਨੇ ਹੱਥ ਖੜੇ ਕੀਤੇ ਵੀ ਕੋਈ ਗੱਠਜੋੜ ਨਹੀਂ ਕਰਨਾ। ਬਾਕੀ ਗੱਲ ਤੁਹਾਡੀ ਠੀਕ ਆ ਵੀ ਇਸ ਵੇਲੇ ਜਿਹਦੀ ਸੱਤਾ ਏ ਭਾਈ, ਜਿਹਦੇ ਹੱਥ ਤਾਕਤ ਆ, ਉਹਦੀਆਂ ਹੀ ਇਹ ਚੀਜ਼ਾਂ ਹੁੰਦੀਆਂ ਏ ਤੇ ਉਹ ਆਪਣੇ ਬਣਾ ਬਣੂ ਜਾਂਦੇ, ਇਹ 'ਚ ਕੋਈ ਗੱਲ ਨਹੀਂ। ਤਾਂ ਜੇ ਰਾਜੇ ਵੜਿੰਗ ਦੇ ਉਲਟ ਬੋਲਣਾ, ਜੇ ਕਿਸੇ ਨੇ ਦਵਿੰਦਰ ਯਾਦਵ ਜੀ ਦੇ ਉਲਟ ਬੋਲਣਾ, ਤੇ ਉਹ ਆ ਕੇ ਗੱਲ ਕਰੋ ਨਾ ਕਮਰੇ 'ਚ, ਸਿੱਧੀ ਗੱਲ ਕਰੋ ਸਾਡੇ ਨਾਲ ਕਮਰੇ 'ਚ ਬਹਿ ਕੇ।
ਹੂੰ
ਮਾਈਕ ਤੇ ਕਿਸੇ ਦੇ ਖਿਲਾਫ ਬੋਲਣ ਦਾ ਕੀ ਮਤਲਬ? ਫਿਰ ਉਹ ਪਾਰਟੀ ਦਾ ਥੋੜੀ ਹੋਇਆ, ਉਹ ਤਾਂ ਸਿਰਫ ਹੁੱਲੜਬਾਜੀ ਕ੍ਰੀਏਟ ਕਰਨ ਆਉਂਦੇ ਆ।
ਹੂੰ।
ਜਿਵੇਂ ਹਰ ਜਗ੍ਹਾ ਹੀ, ਹਰ ਜਿੱਥੇ ਵੀ ਜਾ ਰਹੇ ਆ, ਇਹ ਚਾਰ ਪੰਜ ਬੰਦੇ ਐਸਾ ਕੰਮ ਕਰਦੇ ਆ।
ਨਵਜੋਤ ਸਿੰਘ ਸਿੱਧੂ ਸਤਿਕਾਰਯੋਗ ਲੀਡਰ ਨੇ ਕਾਂਗਰਸ ਪਾਰਟੀ ਦੇ, ਪਰ ਇੱਥੇ ਵੀ ਜਿੰਨੇ ਵੀ ਪੋਸਟਰ ਲੱਗੇ ਉਹਨਾਂ ਚੋਂ ਨਵਜੋਤ ਸਿੰਘ ਸਿੱਧੂ ਦੀ ਹੀ ਫੋਟੋ ਗਾਇਬ ਹੈ।
ਕਿਉਂ ਨਵਜੋਤ ਸਿੱਧੂ ਦੇ ਕੋਲ ਕਿਹੜਾ ਅਹੁਦਾ ਹੈ ਅੱਜ, ਮੈਨੂੰ ਇਹ ਤਾਂ ਦੱਸੋ ਨਾ। ਤੁਸੀਂ ਕਿਉਂ ਇਸ਼ੂ ਬਣਾਉਂਦੇ ਹੋ ਇਹ ਕਿਵੇਂ? ਫਿਰ ਤਾਂ ਸਾਰੇ ਕਿੰਨੇ ਸਾਡੇ ਹਜ਼ਾਰਾਂ ਬੰਦਾ ਏ, ਹਜ਼ਾਰਾਂ ਬੰਦੇ ਦੀ ਫੋਟੋ ਕਿਵੇਂ ਲੱਗ ਜੂਗੀ ਬੋਰਡ 'ਚ ਜੀ? ਮੈਨੂੰ ਤੁਸੀਂ ਉਹ ਸਮਝਾਓ ਵੀ ਅੱਜ ਸਿੱਧੂ ਸਾਹਿਬ ਜੀ ਕੋਲ ਕਿਹੜਾ ਅਹੁਦਾ ਏ ਜਿਹੜੀ ਉਹਨਾਂ ਦੀ ਫੋਟੋ ਲੱਗੇ। ਅੱਜ ਇਹ ਫੋਟੋ ਲੱਗੀ ਆ ਤਾਂ ਇੱਥੇ ਆਲ ਇੰਡੀਆ ਪ੍ਰਧਾਨ ਦੀ ਲੱਗੀ ਆ, ਜੇ ਲੱਗੀ ਆ ਰਾਹੁਲ ਗਾਂਧੀ ਜੀ ਦੀ ਲੱਗੀ ਆ, ਸਾਡੇ ਸੂਬਾ ਪ੍ਰਧਾਨ ਦੀ ਫੋਟੋ ਲੱਗੀ ਆ। ਮੈਨੂੰ ਤੁਹਾਡੀ ਗੱਲ, ਤੁਸੀਂ ਹਾਂ ਕਿਉਂ ਇਸ ਚੱਕਰ 'ਚ ਪੈਂਦੇ ਹੋ? ਤੁਹਾਨੂੰ ਕਿਉਂ ਇੰਨਾ ਇੰਟਰਸਟ ਆ ਇਹ ਚੀਜ਼ਾਂ 'ਚ? ਕਿਉਂ ਇੰਟਰਸਟ ਆ ਤੁਹਾਡਾ ਇੰਨਾ?
ਇੱਕ ਆਮ ਆਦਮੀ ਪਾਰਟੀ ਸਰਵੇ ਸ਼ੁਰੂ ਕਰਾਤਾ ਹੈ ਪੰਜਾਬ।
ਤੁਸੀਂ ਸਿੱਧੂ ਜੀ ਦੇ ਦੁਸ਼ਮਣ ਹੋ ਜਾਂ ਤੁਸੀਂ ਸਿੱਧੂ ਜੀ ਦੇ ਹੱਕ 'ਚ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 5 ਤਰੀਕ ਦੀ ਬਜਾਏ 3 ਤਰੀਕ ਰੱਖੀ ਗਈ ਹੈ, ਕਿਉਂਕਿ ਜ਼ਬਰ ਵੱਧ ਰਿਹਾ, ਘਟ ਨਹੀਂ ਰਿਹਾ। ਜ਼ੁਲਮ ਭਾਨੇ ਤੇ ਤਸ਼ੱਦਦ ਉਦੋਂ ਜ਼ਿਆਦਾ ਵਧਾਤਾ ਕੱਲ੍ਹ ਵਾਲੇ ਇਕੱਠ ਤੋਂ ਬਾਅਦ ਵੀ, ਤੇ ਉਹਦੇ ਭਰਾ ਛੋਟੇ ਤੇ ਅਮਨੇ ਤੇ ਵੀ ਮੁਕੱਦਮਾ ਜਿਹੜਾ ਉਹ ਬਰਾਬਰ ਦਰਜ ਕਰਤਾ। ਸੋ ਇਸ ਕਰਕੇ ਆਪਾਂ 5 ਤਰੀਕ ਰੱਖੀ ਸੀਗੀ ਭਗਵੰਤ ਮੁੱਖ ਮੰਤਰੀ ਜਿਹੜੇ ਪੰਜਾਬ ਉਹਨਾਂ ਦੇ ਘਰ ਦੇ ਅੱਗੇ, ਆਪਾਂ 3 ਕਰਤੀ ਹੈ। 5 ਨੂੰ ਨਹੀਂ 3 ਨੂੰ ਤਿਆਰ ਰਹੋ, ਅੱਗੇ ਕਰਤੇ 2 ਦਿਨ, ਕਿਉਂਕਿ ਜੇ ਆਪਾਂ ਲੰਮਾ ਲਿਜਾਵਾਂਗੇ ਇਹ ਓਨਾ ਹੀ ਜ਼ੁਲਮ ਢਾਉਣਗੇ ਉੱਤੇ। ਕਿਵੇਂ ਉਹਨੂੰ ਕੁੱਟਿਆ ਜਾ ਰਿਹਾ, ਕਿਵੇਂ ਉਹਨੂੰ ਜਲੀਲ ਕੀਤਾ ਜਾ ਰਿਹਾ, ਜੋ ਉਹਦੇ ਨਾਲ ਹੋ ਰਿਹਾ, ਕਿਵੇਂ ਉਹਨੂੰ ਮਾਨਸਿਕ ਤੌਰ ਦੇ ਉੱਤੇ ਪਰੇਸ਼ਾਨ ਕੀਤਾ ਜਾ ਰਿਹਾ, ਦਿਮਾਗੀ ਤੌਰ ਦੇ ਉੱਤੇ, ਇਹ ਬਹੁਤ ਕੁਝ ਕਰ ਰਹੇ ਆ ਉਹਦੇ ਨਾਲ ਤੇ ਮੁੱਖ ਮੰਤਰੀ ਕਰਾ ਰਿਹਾ। ਸੋ ਜ਼ਬਰ ਦਾ ਮੂੰਹ ਤੋੜ ਜਵਾਬ ਦੇਣਾ 3 ਤਰੀਕ ਨੂੰ। ਆਪਣੇ ਲੰਗਰ ਨਾਲ ਲੈ ਕੇ ਆਉਣਾ, ਪ੍ਰਸ਼ਾਦੇ, ਦੁੱਧ, ਚਾਹ ਬਣਾ ਕੇ ਥਰਮੋਸਾਂ 'ਚ ਪਾ ਕੇ, ਟੋਕਰਿਆਂ 'ਚ ਪ੍ਰਸ਼ਾਦੇ ਧਰ ਕੇ, ਦਾਲਾਂ ਸਬਜ਼ੀਆਂ ਨਾਲ ਲੈ ਕੇ ਉੱਥੇ ਆਉਣਾ ਤੇ ਉਦੋਂ ਛੁਡਾ ਕੇ ਬਾਹਰ ਆਉਣਾ, ਗੱਲ ਖਤਮ।
ਜਾਬਤੇ 'ਚ।
ਜਾਬਤੇ 'ਚ ਰਹਿਣਾ, ਕੋਈ ਵੀ ਲਗਾਤਾਰ ਸਰਕਾਰ ਦਾ ਜ਼ੋਰ ਲੱਗਣਾ, ਆਪਣੇ ਬੰਦੇ ਵੀ ਵਿੱਚ ਫਿੱਟ ਕਰਨਗੇ ਵੀ ਇਹਨੂੰ ਲੀਹੋਂ ਲਾਹੋ, ਭੜਕਾਓ, ਕੋਈ ਇਹੋ ਜਿਹੀ ਗੱਲਬਾਤ ਕਰਾਓ, ਇਹਨਾਂ ਦੇ ਡਾਂਗਾਂ ਮਾਰਨੀਆਂ ਸੌਖੀਆਂ ਹੋਣ, ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕਰਨਾ ਸੌਖਾ ਹੋਵੇ। ਆਪਾਂ ਉਹੋ ਜਿਹਾ ਕੋਈ ਗੱਲਬਾਤ ਨਹੀਂ ਕਰਨੀ, ਸ਼ਾਂਤਮਈ ਤਰੀਕੇ ਨਾਲ ਜਾਬਤੇ 'ਚ ਰਹਿ ਕੇ 3 ਤਰੀਕ ਨੂੰ।
ਕਿੰਨੀਆਂ ਜਥੇਬੰਦੀਆਂ ਵੱਲੋਂ ਹਮਾਇਤ ਹੈ ਜੀ?
ਇੱਥੇ ਅੱਜ 18 ਜਥੇਬੰਦੀਆਂ ਇਕੱਠੀਆਂ ਹੋਈਆਂ ਨੇ।
ਹਾਂਜੀ।
ਤੇ ਇਹ ਤੋਂ ਇਲਾਵਾ ਜਿਹੜਾ ਸੰਯੁਕਤ ਕਿਸਾਨ ਮੋਰਚਾ ਉਹਦੇ ਵੱਲੋਂ ਵੀ ਹਮਾਇਤ ਹੈ, ਜਿਹੜੀਆਂ ਹੋਰ ਜਥੇਬੰਦੀਆਂ ਨੇ ਉਹਨਾਂ ਵੱਲੋਂ ਵੀ ਹਮਾਇਤ ਹੈ। ਤੇ ਵੱਧ ਤੋਂ ਵੱਧ
ਜੇ 3 ਤਰੀਕ ਨੂੰ ਨਹੀਂ ਕੁਝ ਬਣਦਾ ਤੇ ਅੱਗੇ ਅੱਗੇ ਕੀ ਹੈ?
ਨਾਲ ਦੀ ਨਾਲ ਮੈਂ ਕਿਹਾ ਉੱਥੇ ਮੌਕੇ ਤੇ ਜਿਹੜੀ ਮੀਟਿੰਗ ਕਰਕੇ ਅਗਲਾ ਫੈਸਲਾ ਕੀ ਲੈਣਾ ਨਾਲ ਦੀ ਨਾਲ ਹੀ ਕੀਤਾ ਜਾਊਗਾ।
ਅੱਜ ਦੀ ਜਿਹੜੀ ਮੀਟਿੰਗ ਹੈ, ਉਹ ਗੁਰਦਾਸਪੁਰ ਜ਼ਿਲ੍ਹੇ ਦੇ ਸਾਰੇ ਅਧਿਕਾਰੀਆਂ ਦੇ ਨਾਲ ਡੀਸੀ ਸਾਹਿਬ ਦੀ ਅਗਵਾਈ ਦੇ ਵਿੱਚ ਇਹ ਮੀਟਿੰਗ ਆਪਾਂ ਕੀਤੀ ਹੈ। ਸਾਰੇ ਐਸਐਸਪੀ ਸਾਡੇ ਦੋਨੋਂ, ਏਡੀਸੀ, ਐਸਡੀਐਮ, ਸਾਰੇ ਡਿਪਾਰਟਮੈਂਟਾਂ ਦੇ ਹੈੱਡ ਜਿਹੜੇ ਉਹ ਇਸ ਮੀਟਿੰਗ ਦੇ ਸ਼ਾਮਲ ਹੋਏ ਆ ਤੇ ਜਿਹੜੇ ਸਾਡੇ ਵਿਕਾਸ ਦੇ ਕੰਮ ਚੱਲ ਰਹੇ ਆ ਗੁਰਦਾਸਪੁਰ ਦੇ ਵਿੱਚ, ਉਹਨਾਂ ਦੇ ਰਿਵਿਊ ਜਿਹੜਾ ਕੀਤਾ ਗਿਆ, ਕਿਉਂਕਿ 2 ਮਹੀਨੇ ਰਹਿ ਗਏ ਇਸ ਸਾਲ ਦੇ ਵਿੱਚ ਤੇ ਅਸੀਂ ਚਾਹੁੰਦੇ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਚਾਹੁੰਦੇ ਨੇ ਕਿ ਜਿੰਨੇ ਵੀ ਕੰਮ ਪੈਂਡਿੰਗ ਰਹਿੰਦੇ ਆ, ਉਹ ਸਾਰੇ ਕੰਮ ਜਿਹੜੇ 31 ਮਾਰਚ ਤੱਕ ਅਸੀਂ ਕੰਪਲੀਟ ਕਰ ਲਈਏ। ਸੋ ਉਹਦੇ ਲਈ ਅਸੀਂ ਸਾਰਿਆਂ ਨੂੰ ਬੇਨਤੀ ਕੀਤੀ ਹੈ। ਔਰ ਦੂਜਾ ਇਹ ਵੀ ਬੇਨਤੀ ਕੀਤੀ ਹੈ ਕਿ 3 ਫਰਵਰੀ ਨੂੰ ਜਿਹੜਾ ਉਹ NRI ਮਿਲਣੀ ਅਸੀਂ ਕਰ ਰਹੇ ਪਠਾਨਕੋਟ ਦੇ ਵਿੱਚ। ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਉਸ ਦਿਨ NRI ਮਿਲਣੀ ਦਾ ਉਦਘਾਟਨ ਜਿਹੜਾ ਕਰਨਗੇ। ਉਹਦੇ ਲਈ ਵੀ ਬੇਨਤੀ ਕੀਤੀ ਹੈ ਕਿ ਇੱਥੋਂ ਜਿੰਨੇ ਵੀ ਸਾਡੇ NRI ਦੇ ਕੇਸ ਨੇ, ਜਿੰਨੇ ਵੀ ਸਾਡੇ NRI ਭਰਾ ਨੇ, ਉਹਨਾਂ ਸਾਰਿਆਂ ਨੂੰ ਮਤਲਬ ਜਿਹੜਾ ਉੱਥੇ ਲੈ ਕੇ ਜਾਣਾ। ਉਹ ਦੋ ਦੋ ਜਿਹੜੇ ਸਾਡੇ ਮੇਨ ਏਜੰਡੇ ਸੀਗੇ। ਔਰ ਮੈਂ ਤੁਹਾਡੇ ਰਾਹੀਂ ਇਹ ਦੱਸਣਾ ਚਾਹੁੰਦਾ ਕਿ ਗੁਰਦਾਸਪੁਰ ਦੇ ਵਿੱਚ ਵਿਕਾਸ ਦੇ